21-22 ਸਾਲ ਦਾ ਨੌਜਵਾਨ ਜਿਹੜਾ ਪੁਲਿਸ ਦੀ ਗੋਲੀ ਨਾਲ ਮਾਰਿਆ ਗਿਆ, ਸ਼ਹੀਦ ਹੋਇਆ। ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਨੌਜਵਾਨ ਮੁੰਡਾ, ਉਹਦੇ ਸਿਰ 'ਚ ਗੋਲੀ ਮਾਰੀ, ਸਾਰਾ ਸਮਾਨ ਭੰਨ ਕੇ ਗਏ, ਗੱਡੀਆਂ ਟਰੈਕਟਰ ਭੰਨ ਕੇ ਗਏ ਆ। ਸੋ ਤੁਹਾਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਕਿ ਤੁਸੀਂ ਦਿੱਲੀ ਨਾਲੋਂ, ਤੁਸੀਂ ਮੋਦੀ ਨਾਲੋਂ, ਤੁਸੀਂ ਅਮਿਤ ਸ਼ਾਹ ਨਾਲੋਂ ਕਿ ਪੰਜਾਬ ਨਾਲੋਂ? ਕਿ ਬਾਈ ਯਾਰ, ਜਿਸ ਤਰ੍ਹਾਂ ਅੱਜ ਮਾਹੌਲ ਉੱਥੇ shambhu ਤੇ ਬਣਾਇਆ, ਸਪੀਕਰ ਦੀਆਂ ਤਾਰਾਂ ਵੱਢਤੀਆਂ, ਆਗੂਆਂ ਨੂੰ ਗਾਲਾਂ ਕੱਢੀ ਗਏ ਹੋ।
ਕਿਸਾਨੀ ਸੰਘਰਸ਼ ਦੌਰਾਨ Khanauri border ਤੇ ਮਾਰੇ ਗਏ ਸ਼ੁਭਕਰਮਨ ਸਿੰਘ ਦੀ ਮੌਤ ਦਾ ਮਾਮਲਾ ਜ਼ੋਰ ਫੜਦਾ ਜਾ ਰਿਹਾ ਹੈ। ਇੱਕ ਪਾਸੇ ਮੁੱਖ ਮੰਤਰੀ ਭਗਵੰਤ ਮਾਨ ਨੇ ਸ਼ੁਭਕਰਮਨ ਦੀ ਮੌਤ ਲਈ ਜ਼ਿੰਮੇਵਾਰ ਅਧਿਕਾਰੀਆਂ ਤੇ ਪਰਚਾ ਦਰਜ ਕਰਨ ਦਾ ਐਲਾਨ ਕੀਤਾ ਹੈ, ਉੱਥੇ ਹੀ ਵਿਰੋਧੀ ਧਿਰਾਂ ਸੀਐਮ ਮਾਨ ਤੇ ਸਵਾਲ ਚੁੱਕ ਰਹੀਆਂ ਨੇ। ਉਧਰ ਹੁਣ lakha sidhana ਨੇ ਵੀ ਪੰਜਾਬ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਹੈ। lakha sidhana ਦਾ ਇਲਜ਼ਾਮ ਹੈ ਕਿ ਸ਼ੁਭਕਰਮਨ ਤੋਂ ਇਲਾਵਾ ਕਰੀਬ 250 ਤੋਂ 300 ਕਿਸਾਨ ਫੱਟੜ ਹੋਏ ਨੇ, ਪਰ ਅਜੇ ਤੱਕ ਵੀ ਕਿਸੇ ਦੀ MLR ਨਹੀਂ ਕੱਟੀ ਗਈ। ਜਦਕਿ lakha sidhana ਨੇ ਗੋਲੀ ਚਲਾਉਣ ਵਾਲਿਆਂ ਸਣੇ haryana ਪੁਲਿਸ ਦੇ ਡੀਜੀਪੀ, ਡੀਸੀ ਅਤੇ ਦੂਜੇ ਅਧਿਕਾਰੀਆਂ ਤੇ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ।
ਜੋ ਅੱਜ ਘਟਨਾ ਵਾਪਰੀ ਆ ਖਨੌਰੀ ਦੇ ਉੱਤੇ, ਇੱਕ 21-22 ਸਾਲ ਦਾ ਨੌਜਵਾਨ ਜਿਹੜਾ ਪੁਲਿਸ ਦੀ ਗੋਲੀ ਨਾਲ ਮਾਰਿਆ ਗਿਆ, ਸ਼ਹੀਦ ਹੋਇਆ। ਜੋ ਦਰਿੰਦਗੀ, ਜੋ ਜ਼ਬਰ ਉੱਥੇ ਪੁਲਿਸ ਨੇ ਢਾਇਆ, ਗੱਡੀਆਂ ਭੰਨਤੀਆਂ, ਟਰੈਕਟਰ ਭੰਨਤੇ, ਮਾਰ ਮਾਰ ਡਾਂਗਾਂ ਕੁਹਾੜੀਆਂ ਮਾਰ ਮਾਰ ਕੇ ਟਾਇਰ ਵੱਢਤੇ ਟਰੈਕਟਰਾਂ ਦੇ, ਟੈਂਕੀਆਂ ਵੱਢਤੀਆਂ, ਤੇਲ ਵਾਲੀਆਂ ਟੈਂਕੀਆਂ ਦੇ ਵਿੱਚ ਮਿੱਟੀਆਂ ਰੇਤੇ ਨਾਲ ਭਰਤੀਆਂ, ਖੜੀਆਂ ਗੱਡੀਆਂ ਭੰਨਤੀਆਂ, ਟਰਾਲੀਆਂ 'ਚ ਪਿਆ ਸਮਾਨ ਚੱਕ ਚੱਕ ਕੇ ਬਾਹਰ ਮਾਰਿਆ। ਉਹ ਵੀ ਪੰਜਾਬ ਦੀ ਹੱਦ ਦੇ ਵਿੱਚ ਆ ਕੇ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਉਹਨਾਂ ਨੇ ਨੌਜਵਾਨ ਮੁੰਡਾ, ਉਹਦੇ ਸਿਰ 'ਚ ਗੋਲੀ ਮਾਰੀ, ਸਾਰਾ ਸਮਾਨ ਭੰਨ ਕੇ ਗਏ, ਗੱਡੀਆਂ ਟਰੈਕਟਰ ਭੰਨ ਕੇ ਗਏ ਆ। ਪੰਜਾਬ ਦੀ ਹੱਦ ਦੇ ਵਿੱਚੋਂ 5-6 ਮੁੰਡਿਆਂ ਨੂੰ ਚੱਕ ਕੇ ਲਿਜਾ ਕੇ ਉਹਨਾਂ ਨੇ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਵਾਪਸ ਇੱਧਰ ਹੀ ਸੁੱਟ ਗਏ 2-2.5 ਘੰਟਿਆਂ ਬਾਅਦ। ਸੋ ਲਗਾਤਾਰ ਜਿਹੜਾ 13 ਤਰੀਕ ਤੋਂ ਲੈ ਕੇ ਮਾਹੌਲ ਬਣਿਆ ਹੋਇਆ, ਕਦੇ ਅੱਥਰੂ ਗੈਸਾਂ ਦੇ ਗੋਲੇ ਮਾਰੇ ਜਾਂਦੇ ਆ, ਕਦੇ ਡਾਂਗਾਂ ਮਾਰ ਕੇ ਲੱਤਾਂ ਤੋੜੀਆਂ ਜਾਂਦੀਆਂ ਨੇ, ਸਿਰ ਪਾੜੇ ਜਾਂਦੇ ਆ। ਅੱਜ ਤਾਂ ਜਮਾਂ ਹੀ ਹੱਦ ਹੋ ਗਈ ਯਾਰ, ਅੱਜ ਤਾਂ ਜਮਾਂ ਹੀ ਕਹਿਰ ਢਾਇਆ ਉੱਥੇ ਸੈਂਟਰ ਦੇ ਸਰਕਾਰ ਦੇ ਇਸ਼ਾਰੇ ਦੇ ਉੱਤੇ haryana ਪੁਲਿਸ ਨੇ।
ਸਵਾਲ ਇਹ ਬਣਦਾ ਕਿ ਕੀ ਹੁਣ ਪੰਜਾਬ ਦਾ ਮੁੱਖ ਮੰਤਰੀ ਹੈ ਜਿਹੜਾ ਕਹਿੰਦਾ ਤਾਂ ਹੈਗਾ ਕਿ ਮੈਂ ਪੰਜਾਬ ਨਾਲ ਆ, ਮੈਂ ਲੋਕਾਂ ਨਾਲ ਆ। ਤੁਸੀਂ ਇਹ ਦੇਖੋ ਵੀ ਹੁਣ ਤੱਕ 250 ਤੋਂ 300 ਦੇ ਕਰੀਬ ਬੰਦੇ ਜ਼ਖਮੀ ਹੋ ਚੁੱਕੇ ਆ, ਪਰ ਕੋਈ ਵੀ MLR ਨਹੀਂ ਕੱਟੀ ਗਈ। ਜਿਹੜੀ ਮੈਡੀਕਲ ਲੀਗਲ ਰਿਪੋਰਟ ਹੁੰਦੀ ਆ, ਉਹ ਕੱਟੀ ਨਹੀਂ ਗਈ ਹਾਲ ਤੱਕ 250-300 ਬੰਦੇ ਜ਼ਖਮੀ ਹੋਣ ਤੇ। ਤੇ ਅੱਜ ਉਹਨਾਂ ਨੇ ਗੋਲੀ ਮਾਰ ਕੇ ਸ਼ਰੇਆਮ ਨੌਜਵਾਨ ਮਾਰਤਾ, ਪਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਹੀ ਜਾਂਦੇ ਆ ਕਿ ਉੱਥੇ ਜੀ ਅੱਥਰੂ ਗੈਸ ਚੱਲੀ ਹੈ ਜੀ, ਉੱਥੇ ਜੀ ਡਾਂਗਾਂ ਚੱਲੀਆਂ ਜੀ, ਉੱਥੇ ਰਬੜ ਦੀਆਂ ਗੋਲੀਆਂ ਚੱਲੀਆਂ ਜੀ। ਮਾਨ ਸਾਹਿਬ, ਰਬੜ ਦੀਆਂ ਗੋਲੀਆਂ ਨਹੀਂ ਚੱਲੀਆਂ, ਉੱਥੇ 12 ਬੋਰ ਦੀਆਂ ਗੋਲੀਆਂ ਚੱਲੀਆਂ ਨੇ, ਉੱਥੇ 32 ਬੋਰ ਦੀਆਂ ਗੋਲੀਆਂ ਚੱਲੀਆਂ ਨੇ, ਫਾਇਰ ਹੋਏ ਨੇ। ਇੱਕ ਨਹੀਂ, ਦੋ ਨਹੀਂ, ਦਰਜਨਾਂ ਦੀ ਗਿਣਤੀ ਦੇ ਵਿੱਚ ਉੱਥੇ 12 ਬੋਰ ਦੇ ਖੋਲ ਮਿਲੇ ਆ ਤੇ 32 ਬੋਰ ਦੇ ਖੋਲ ਮਿਲੇ ਆ। ਪੰਜਾਬ ਦੇ ਵਿੱਚ ਜਦੋਂ ਆ ਕੇ ਉਰਲੇ ਪਾਸੇ ਉਹਨਾਂ ਨੇ ਗੋਲੀਆਂ ਚਲਾਈਆਂ ਤਾਂ ਉਹਦੇ ਖੋਲ ਸਾਰੇ ਪੰਜਾਬ 'ਚ ਮਿਲੇ ਆ। ਕੀ ਪਰਚਾ ਨਹੀਂ ਬਣਦਾ? ਕੀ khattar ਸਰਕਾਰ ਦੇ ਉੱਤੇ ਜਾਂ ਹਰਿਆਣੇ ਦੇ ਡੀਜੀਪੀ ਦੇ ਉੱਤੇ ਜਾਂ ਜੀਂਦ ਜ਼ਿਲ੍ਹਾ ਪੈਂਦਾ, ਜੀਂਦ ਜ਼ਿਲ੍ਹੇ ਦੇ ਐਸਐਸਪੀ ਉੱਤੇ ਜਾਂ ਜੀਂਦ ਜ਼ਿਲ੍ਹੇ ਦੇ ਡੀਸੀ ਦੇ ਉੱਤੇ? ਵੈਸੇ ਤਾਂ ਜਿਹੜੀ ਗੋਲੀ ਚੱਲੀ ਹੈ, ਕਿਹਦੇ ਹੁਕਮ ਤੇ ਚੱਲੀ ਹੈ? ਜ਼ਿਲ੍ਹਾ ਹੁੰਦਾ ਜਿਹੜਾ, ਉਹ ਡੀਸੀ ਦੇ ਅਧਿਕਾਰ ਖੇਤਰ 'ਚ ਹੁੰਦਾ ਹੈ। ਜੇ ਸੂਬਾ ਤਾਂ ਮੁੱਖ ਮੰਤਰੀ ਦੇ ਅਧਿਕਾਰ ਖੇਤਰ 'ਚ ਹੈ। ਜਿਵੇਂ ਤੁਹਾਡਾ ਇੱਕ ਮੁਕੱਦਮੇ ਸੀਗਾ, ਕੋਈ ਬੰਦਾ ਬੱਗਾ ਬੱਗਾ, ਤੁਹਾਡੀ ਪੰਜਾਬ ਪੁਲਿਸ ਦਿੱਲੀਓਂ ਫੜ ਕੇ ਲੈ ਕੇ ਆ ਰਹੀ ਸੀ ਤੇ ਤੁਹਾਨੂੰ ਆਉਂਦਿਆਂ ਨੂੰ ਰਾਹ ਦੇ ਵਿੱਚ haryana ਪੁਲਿਸ ਨੇ ਘੇਰ ਕੇ ਨਾਲੇ ਬੰਦਾ ਛੁਡਾ ਲਿਆ ਸੀ, ਨਾਲੇ ਪੰਜਾਬ ਪੁਲਿਸ ਤੇ ਪਰਚਾ ਦਰਜ ਕਰਤਾ ਸੀ। ਅੱਜ ਉਹ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਡਰੋਨ ਵੀ ਚਲਾ ਰਹੇ ਨੇ, ਗੋਲੇ ਵੀ ਸਿੱਟ ਰਹੇ ਨੇ, ਡਾਂਗਾਂ ਵੀ ਮਾਰ ਰਹੇ ਨੇ, ਗੋਲੀਆਂ ਵੀ ਮਾਰ ਰਹੇ ਨੇ, ਸਾਧਨ ਵੀ ਭੰਨ ਰਹੇ ਨੇ, ਤਾਂ ਕੀ ਉਹਨਾਂ ਤੇ ਪਰਚਾ ਨਹੀਂ ਬਣਦਾ? ਤੁਸੀਂ ਅੱਜ ਵੀ ਕਹੀ ਜਾਂਦੇ ਹੋ ਕਿ ਰਬੜ ਦੀਆਂ ਗੋਲੀਆਂ ਸੀ ਜੀ। ਸੋ ਤੁਹਾਨੂੰ ਆਪਣਾ ਪੱਖ ਸਪਸ਼ਟ ਕਰਨਾ ਚਾਹੀਦਾ ਕਿ ਤੁਸੀਂ ਦਿੱਲੀ ਨਾਲੋਂ, ਤੁਸੀਂ ਮੋਦੀ ਨਾਲੋਂ, ਤੁਸੀਂ ਅਮਿਤ ਸ਼ਾਹ ਨਾਲੋਂ ਕਿ ਪੰਜਾਬ ਨਾਲੋਂ।
ਇਸ ਦੌਰਾਨ lakha sidhana ਨੇ Khanauri border ਤੇ ਧਰਨੇ 'ਚ ਸ਼ਾਮਿਲ ਕਿਸਾਨਾਂ ਤੇ ਵੀ ਗੰਭੀਰ ਇਲਜ਼ਾਮ ਲਗਾਏ ਨੇ। lakha sidhana ਮੁਤਾਬਕ ਕੁਝ ਨੌਜਵਾਨ ਮਾਈਕ ਰਾਹੀਂ ਆਗੂਆਂ ਨੂੰ ਸ਼ਰੇਆਮ ਗਾਲਾਂ ਕੱਢ ਰਹੇ ਸੀ, ਜਦਕਿ ਮੀਡੀਆ ਵੈਨਾਂ ਦੀਆਂ ਤਾਰਾਂ ਵੀ ਕੁਝ ਨੌਜਵਾਨਾਂ ਨੇ ਖੁਦ ਵੱਢੀਆਂ। lakha sidhana ਨੇ ਨੌਜਵਾਨਾਂ ਤੇ ਜੰਮ ਕੇ ਹੁੱਲੜਬਾਜ਼ੀ ਕਰਨ ਦੇ ਇਲਜ਼ਾਮ ਵੀ ਲਗਾਏ ਨੇ।
ਦੂਜੀ ਗੱਲ ਮੈਂ ਕਹਿਣੀ ਚਾਹੁੰਦਾ ਪੰਜਾਬ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਖਾਸ ਕਰਕੇ, ਕਿ ਬਾਈ ਯਾਰ, ਜਿਸ ਤਰ੍ਹਾਂ ਅੱਜ ਮਾਹੌਲ ਉੱਥੇ shambhu ਤੇ ਬਣਾਇਆ, ਸਪੀਕਰ ਦੀਆਂ ਤਾਰਾਂ ਵੱਢਤੀਆਂ, ਆਗੂਆਂ ਨੂੰ ਗਾਲਾਂ ਕੱਢੀ ਗਏ ਹੋ, ਉੱਥੇ ਜਿਹੜੀਆਂ ਬਾਈਨਾਂ ਖੜੀਆਂ ਸੀਗੀਆਂ, ਆ ਛਤਰੇ ਜੇ ਲੱਗੇ ਸੀਗੇ ਜਿਹੜੇ ਸੈਟਲਾਈਟ ਵਾਲੇ, ਜਿਹੜਾ ਮੀਡੀਆ ਤੁਹਾਡਾ ਉੱਥੇ ਤੁਹਾਡੀ ਜਿੰਨੀ ਗੱਲਬਾਤ ਆ, ਜਿੰਨੀ ਕਵਰੇਜ ਮੀਡੀਆ ਕਰਕੇ ਦਿਖਾ ਰਿਹਾ, ਵੈਸੇ ਤਾਂ ਨੈਟ ਬੰਦ ਆ, ਸੋਸ਼ਲ ਮੀਡੀਆ ਤਾਂ ਚੱਲਦੇ ਨਹੀਂ ਉੱਥੇ ਨੈਟ ਬੰਦ ਹੋਣ ਕਰਕੇ। ਸੈਟਲਾਈਟ ਵਾਲੀਆਂ ਜਿੰਨੀਆਂ ਉੱਥੇ ਗੱਡੀਆਂ ਖੜੀਆਂ ਸੀ ਉਹਨਾਂ ਦੀਆਂ ਤਾਰਾਂ ਵੱਢਤੀਆਂ ਤੁਸੀਂ ਆ ਕੇ ਅੱਜ ਯਾਰ। ਤੁਹਾਨੂੰ ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਆ, ਪਹਿਲੇ ਦਿਨ ਤੋਂ ਕਹਿੰਦੇ ਆ ਰਹੇ ਆ ਕਿ ਹੁੱਲੜਬਾਜ਼ੀ ਤੋਂ ਬਚ ਜਾਓ ਮੇਰਾ ਵੀਰ। ਇਹ ਸਰਕਾਰ ਚਾਹੁੰਦੀ ਹੈ ਕਿ ਜਿਹੜੀ ਲਹਿਰ ਪੰਜਾਬ ਦੇ ਵਿੱਚ ਆਪਣੇ ਹੱਕਾਂ ਨੂੰ ਲੈ ਕੇ ਉੱਠ ਰਹੀ ਆ, ਪੰਜਾਬ ਆਪਣੀ ਹੋਂਦ ਨੂੰ ਬਚਾਉਣ ਲਈ ਲੜਾਈ ਲੜ ਰਿਹਾ ਨਾ, ਅਸਲ ਇਹ ਉਹ ਲਹਿਰ ਨੂੰ ਕੁਚਲ ਦੇਣਾ ਚਾਹੁੰਦੇ ਆ, ਲਹਿਰ ਨੂੰ ਦੱਬ ਦੇਣਾ ਚਾਹੁੰਦੇ ਆ। ਇਹ ਨੀਤੀ ਹੈ ਸਰਕਾਰ ਦੀ। ਤੁਸੀਂ ਇਹਨਾਂ ਦੇ ਛਲਾਵੇ 'ਚ, ਤੁਸੀਂ ਇਹਨਾਂ ਦੇ ਜਾਲ 'ਚ ਫਸ ਰਹੇ ਹੋ ਬਾਈ। ਬਾਰ-ਬਾਰ ਤੁਹਾਨੂੰ ਬੇਨਤੀਆਂ ਨੇ, ਅਪੀਲਾਂ ਨੇ ਬਾਈ, ਸ਼ਾਂਤੀ ਬਣਾ ਕੇ ਰੱਖੋ, ਜਾਬਤੇ 'ਚ ਰਹੋ ਯਾਰ। ਆਪਣੇ ਜਿਹੜੇ ਲੱਗੇ ਹੋਏ ਅੱਗੇ ਬੰਦੇ ਆਗੂ, ਉਹਨਾਂ ਦੀ ਗੱਲ ਸੁਣ ਲਓ। ਕੋਈ ਸੁਣਨ ਨੂੰ ਤਿਆਰ ਨਹੀਂ ਸੀ ਬਾਈ। ਕਿੰਨਾ ਮੱਥਾ ਮਾਰਿਆ ਉੱਥੇ ਚੜ੍ਹ ਚੜ੍ਹ ਕੇ ਸਟੇਜਾਂ ਦੇ ਉੱਤੇ ਪੰਧੇਰ ਵਰਗਿਆਂ ਨੇ, ਹੋਰ ਆਗੂਆਂ ਨੇ ਵੀ ਬਾਈ ਗੱਲ ਸੁਣ ਲਓ, ਗੱਲ ਸੁਣ ਲਓ, ਗੱਲ ਸੁਣ ਲਓ, ਪਰ ਨਹੀਂ ਕੋਈ ਸੁਣਨ ਨੂੰ ਤਿਆਰ ਨਹੀਂ ਸੀ। ਨੌਜਵਾਨੋ, ਸੰਘਰਸ਼ ਕਿਸੇ ਰਣਨੀਤੀ ਨਾਲ ਜਿੱਤੇ ਜਾਂਦੇ ਆ, ਕਿਸੇ ਵਿਉਂਤਬੰਦੀ ਨਾਲ ਜਿੱਤੇ ਜਾਂਦੇ ਨੇ। ਜਦੋਂ ਸੰਘਰਸ਼ ਹਿੰਸਕ ਹੋ ਜਾਂਦੇ ਨੇ, ਹੁੱਲੜਬਾਜ਼ ਹੋ ਜਾਂਦੇ ਨੇ, ਸੰਘਰਸ਼ ਹਾਰ ਜਾਂਦੇ ਨੇ ਬਾਈ। ਪੰਜਾਬ ਹਾਰਨਾ ਨਹੀਂ ਚਾਹੀਦਾ। ਇਹੀ ਗੱਲ ਮੈਂ ਦਿੱਲੀ ਕਹਿੰਦਾ ਰਿਹਾ ਲਗਾਤਾਰ ਕਿ ਸੰਭਲ ਕੇ ਚੱਲੋ, ਜੇ ਪੰਜਾਬ ਹਾਰ ਗਿਆ ਮੁੜ ਕੇ ਪੰਜਾਬ ਦੇ ਵਿੱਚੋਂ 10 ਸਾਲ ਕੋਈ ਲਹਿਰ ਨਹੀਂ ਉੱਠਣੀ। ਲੋਕਾਂ ਦੀ ਨਿਰਾਸ਼ਤਾ ਚਲੀ ਜਾਣੀ ਹੈ, ਲੋਕਾਂ ਦਾ ਮਨੋਬਲ ਟੁੱਟ ਜਾਣਾ ਹੈ, ਲੋਕਾਂ ਨੇ ਹੌਸਲਾ ਸੁੱਟ ਦੇਣਾ ਵੀ ਛੱਡ ਪਰੇ, ਹੁਣ ਨਹੀਂ ਕੁਛ ਹੋ ਸਕਦਾ। ਅੱਜ ਵੀ ਤੁਹਾਨੂੰ ਇਹੀ ਕਹਿਣਾ, ਲਹਿਰ ਸਿਖਰਾਂ ਤੇ ਆ, ਪੰਜਾਬ 'ਚ ਜੋਸ਼ ਬਹੁਤ ਹੈ, ਪਰ ਹੋਸ਼ ਤੋਂ ਵੀ ਕੰਮ ਲਓ ਬਾਈ। ਜੋਸ਼ ਨਾਲ ਹੋਸ਼ ਬੜਾ ਜ਼ਰੂਰੀ ਹੁੰਦਾ। ਕੱਲਾ ਜੋਸ਼ ਵੀ ਕਈ ਵਾਰੀ ਨੁਕਸਾਨ ਕਰਾ ਦਿੰਦਾ। ਅਸੀਂ ਜਿੰਨਾ ਕੁ ਮਾੜਾ ਮੋਟਾ ਸਿੱਖਿਆ ਨਾ, ਉਹ ਇਸੇ ਗੱਲ ਤੋਂ ਸਿੱਖਿਆ ਕਿ ਜੋਸ਼ ਤੇ ਹੋਸ਼ ਦਾ ਸੁਮੇਲ ਹੋਣਾ ਬੜਾ ਜ਼ਰੂਰੀ ਹੈ ਜੇ ਸੰਘਰਸ਼ਾਂ ਨੂੰ ਕਾਮਯਾਬ ਕਰਨਾ ਤਾਂ। ਤੁਹਾਨੂੰ ਨੌਜਵਾਨ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਵੀਰ ਮੇਰਾ ਹੁੱਲੜਬਾਜ਼ੀ ਤੋਂ ਬਚੋ, ਆਪਣੇ ਅੱਗੇ ਲੱਗੇ ਹੋਏ ਬੰਦਿਆਂ ਦੀ ਗੱਲ ਸੁਣੋ, ਉਹਨਾਂ ਨਾਲ ਕੋਈ ਬੈਠ ਕੇ ਸਲਾਹ ਮਸ਼ਵਰਾ ਹੀ ਕਰ ਲਓ, ਕੋਈ ਬਹਿ ਜਾਓ ਆ ਕੇ ਆਗੂਆਂ ਨੂੰ ਮਿਲ ਲਓ, ਕੋਈ ਸਲਾਹ ਦਿਓ, ਕੋਈ ਰਾਏ ਦਿਓ ਵੀ ਆਪਾਂ ਕਿਵੇਂ ਅੱਗੇ ਵਧਣਾ। ਤੁਸੀਂ ਆ ਕੇ ਉੱਥੇ ਚੱਕ ਦਿੰਦੇ ਹੋ ਕੰਮ ਨੂੰ ਯਾਰ, ਉੱਤੇ ਚੜ੍ਹ ਕੇ ਗੱਡੀ ਦੇ ਉੱਤੇ ਚੜ੍ਹ ਕੇ ਉੱਥੇ ਸਟੇਜ ਤੇ ਫੜ ਕੇ ਮਾਈਕ ਆਪ ਮੁਹਾਰੇ ਹੋ ਕੇ ਤਾਰਾਂ ਵੱਢਤੀਆਂ, ਸਪੀਕਰ ਪਿੱਛੇ ਕਰਤਾ ਜੀ, ਉਹ ਗੱਡੀਆਂ ਜਿਹੜੀਆਂ ਖੜੀਆਂ ਜੀਆਂ ਮੀਡੀਆ ਵਾਲੀਆਂ ਉਹਨਾਂ ਦੀਆਂ ਤਾਰਾਂ ਵੱਢਤੀਆਂ।
ਹੁਣ ਮੀਡੀਆ ਵਾਲੇ ਇਹੀ ਉੱਥੇ ਗਿਲਾ ਸੀਗਾ, ਇਹੀ ਰੋਂਦੇ ਸੀ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਤੁਸੀਂ ਸਾਡੀਆਂ ਤਾਰਾਂ ਵੱਢੀ ਜਾਂਦੇ ਹੋ। ਸੋ ਮੇਰਾ ਵੀਰ, ਤੁਹਾਨੂੰ ਅਪੀਲ ਆ, ਬੇਨਤੀ ਆ ਮੇਰਾ ਵੀਰ, ਨੌਜਵਾਨੋ, ਨਿਰਾਸ਼ਤਾ ਨਹੀਂ ਕਦੇ ਵੀ ਲੈ ਕੇ ਆਉਣੀ। ਤੇ ਮੈਂ ਦਿੱਲੀ ਵੀ ਇੱਕੋ ਹੀ ਗੱਲ ਕਹਿੰਦਾ ਰਿਹਾ ਕਿ ਮੋਰਚਾ ਹਰ ਹਾਲ 'ਚ ਫਤਿਹ ਹੋਊਗਾ, ਮੋਰਚਾ ਜਿੱਤਾਂਗੇ। ਅੱਜ ਵੀ ਤੁਹਾਨੂੰ ਕਹਿਣਾ, ਇਹ ਮੋਰਚਾ ਹਰ ਹਾਲ 'ਚ ਫਤਿਹ ਹੋਣਾ ਹੈ, ਮੋਰਚਾ ਜਿੱਤ ਕੇ ਜਾਣਾ ਹੈ। ਪਰ ਮੇਰਾ ਵੀਰ ਬੇਨਤੀ ਹੈ ਕਿ ਆਪਣੇ ਬੰਦਿਆਂ ਦੇ ਉੱਤੇ ਯਾਰ ਭਰੋਸਾ ਰੱਖੋ, ਆਪਣੇ ਆਗੂਆਂ ਤੇ ਭਰੋਸਾ ਰੱਖੋ, ਜਾਬਤੇ 'ਚ ਸ਼ਾਂਤੀ ਰਹਿ ਕੇ ਆਪਾਂ ਸੰਘਰਸ਼ ਕਰਨਾ ਮੇਰਾ ਵੀਰ। ਨਾ ਇਹਨਾਂ ਗੱਲਾਂ 'ਚ ਆਪਾਂ ਆਈਏ ਜਿਹੜੀਆਂ ਗੱਲਾਂ 'ਚ ਆਪਾਂ ਉਲਝਦੇ ਆਂ ਤੇ ਸਰਕਾਰ ਲਗਾਤਾਰ ਉਲਝਾ ਰਹੀ।
ਦੱਸ ਦਈਏ ਕਿ haryana ਪੁਲਿਸ ਨੇ Khanauri border ਉੱਪਰ ਕਿਸੇ ਵੀ ਨੌਜਵਾਨ ਦੀ ਮੌਤ ਹੋਣ ਤੋਂ ਸਾਫ਼ ਇਨਕਾਰ ਕੀਤਾ ਹੈ, ਜਦਕਿ ਦੂਜੇ ਪਾਸੇ ਹੁਣ ਪੰਜਾਬ ਸਰਕਾਰ ਨੇ ਜ਼ਿੰਮੇਵਾਰ ਅਧਿਕਾਰੀਆਂ ਖਿਲਾਫ ਪਰਚਾ ਦਰਜ ਕਰਨ ਅਤੇ ਪੰਜਾਬ ਦੇ ਇਲਾਕੇ 'ਚ ਆ ਕੇ ਹਮਲਾ ਕਰਨ ਵਾਲੇ ਅਧਿਕਾਰੀਆਂ ਖਿਲਾਫ ਕਾਰਵਾਈ ਦੀ ਗੱਲ ਆਖੀ ਹੈ। ਪਰ ਇਸ ਸਭ ਵਿਚਾਲੇ ਇੱਕ ਨੌਜਵਾਨ ਮਾਰਿਆ ਗਿਆ। ਇੱਕ ਦੂਜੇ ਤੇ ਇਲਜ਼ਾਮ ਤਾਂ ਲਾਏ ਜਾ ਰਹੇ ਨੇ, ਪਰ ਸ਼ਾਇਦ ਇਸ ਨਾਲ ਨੌਜਵਾਨ ਦੀ ਜਾਨ ਕਦੇ ਵੀ ਵਾਪਸ ਨਹੀਂ ਆਵੇਗੀ ਅਤੇ ਨਾ ਹੀ ਉਸ ਦੇ ਮਾਪਿਆਂ ਨੂੰ ਉਹਨਾਂ ਦਾ ਪੁੱਤ ਵਾਪਸ ਮਿਲੇਗਾ। Bureau report, Central Punjab TV.